ਜਿਹੜਾ ਸ਼ੰਖ ਬਹੁਤ ਜ਼ਿਆਦਾ ਉੱਚੀ ਆਵਾਜ਼ ਕੱਢਦਾ ਹੈ ਨਾ, ਸ਼ੰਖ ਦੇ ਵਿੱਚੋਂ ਜਿਹੜੀ ਆਵਾਜ਼ ਨਿਕਲਦੀ ਹੈ, ਸ਼ੰਖ ਇਹ ਦੁਨੀਆ ਨੂੰ ਕਹਿਣਾ ਚਾਹ ਰਿਹਾ ਹੈ। ਸ਼ੰਖ ਇਹ ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਦੱਸਣਾ ਚਾਹ ਰਿਹਾ ਹੈ। ਸ਼ੰਖ ਸਾਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਕੀ ਕਹਿ ਰਿਹਾ ਹੈ? ਭਾਈ ਗੁਰਦਾਸ ਕਹਿੰਦੇ ਨੇ, ਸ਼ੰਖ ਸਮੁੰਦਰੋਂ ਸੱਖਣਾ, ਧਾਹਾਂ ਦੇ ਦੇ ਰੋਏ ਸੁਣਾਏ। ਭਾਈ ਗੁਰਦਾਸ ਕਹਿੰਦੇ ਨੇ, ਸ਼ੰਖ ਤੇ ਉੱਚੀ ਉੱਚੀ ਧਾਹਾਂ ਮਾਰ ਕੇ ਕਹਿੰਦਾ ਕਿ ਐ ਦੁਨੀਆ ਦੇ ਲੋਕੋ, ਮੈਂ ਸਮੁੰਦਰ ਦੇ ਵਿੱਚੋਂ ਖਾਲੀ ਹੋਈ ਬਾਹਰ ਨਿਕਲ ਆਇਆ। ਸ਼ੰਖ ਜਿਹੜਾ ਹੁੰਦਾ ਨਾ, ਅੰਦਰੋਂ ਖਾਲੀ ਹੁੰਦਾ, ਤਾਂ ਹੀ ਤੇ ਉਹਦੇ ਚੋਂ ਆਵਾਜ਼ ਨਿਕਲਦੀ ਹੈ। ਸ਼ੰਖ ਕਹਿੰਦਾ, ਮੈਂ ਸਮੁੰਦਰ ਚੋਂ ਖਾਲੀ ਹੋਈ ਨਿਕਲ ਆਇਆ। ਮੇਰੇ ਨਾਲ ਦੇ ਕਈ ਬੜਾ ਕੁਝ ਖੱਟ ਗਏ ਸਮੁੰਦਰ ਦੇ ਵਿੱਚੋਂ। ਕਈ ਸਿੱਪੀਆਂ ਮੇਰੇ ਆਲੇ ਦੁਆਲੇ ਬਹੁਤ ਸਾਰੀਆਂ ਸਿੱਪੀਆਂ ਸਨ ਜਿਹੜੀਆਂ ਮੋਤੀ ਖੱਟ ਗਈਆਂ ਸਮੁੰਦਰ ਵਿੱਚੋਂ। ਹੋਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵਸਤੂਆਂ ਸਨ, ਹੀਰੇ ਮੋਤੀ, ਅਨੇਕਾਂ ਤਰ੍ਹਾਂ ਦੀਆਂ ਕੀਮਤੀ ਚੀਜ਼ਾਂ ਜਿਨ੍ਹਾਂ ਦਾ ਬੜਾ ਬੜਾ ਮੁੱਲ ਪਿਆ ਤੇ ਬੜਾ ਕੁਝ ਖੱਟਿਆ ਉਹਨਾਂ ਨੇ ਸਮੁੰਦਰ ਚੋਂ। ਸ਼ੰਖ ਕਹਿੰਦਾ, ਮੈਂ ਖਾਲੀ ਹੋਈ ਰਹਿ ਗਿਆ। ਵੇਖੋ ਕਿਤੇ ਦੁਨੀਆ ਦੇ ਲੋਕੋ, ਤੁਸੀਂ ਵੀ ਇਸ ਸੰਸਾਰ ਸਮੁੰਦਰ ਚ ਆਏ ਹੋ, ਕਿਤੇ ਮੇਰੇ ਵਾਂਗਰੂ ਖਾਲੀ ਨਾ ਚਲੇ ਜਾਇਓ। ਜੇ ਤੁਸੀਂ ਕਿਤੇ ਮੇਰੇ ਵਾਂਗਰੂ ਖਾਲੀ ਹੋਈ ਤੁਰ ਗਏ ਨਾ ਦੁਨੀਆ ਚੋਂ, ਜੇ ਤੁਹਾਡਾ ਵੀ ਇਹ ਜੀਵਨ ਲੰਘ ਗਿਆ ਤੇ ਕਿਤੇ ਅੰਤਲੇ ਸਮੇਂ ਤੁਹਾਨੂੰ ਵੀ ਪਛਤਾਉਣਾ ਨਾ ਪੈ ਜਾਏ ਮੇਰੇ ਵਾਂਗਰੂ, ਵੀ ਸਾਰੀ ਜ਼ਿੰਦਗੀ ਭੱਜਦੇ ਰਹੇ ਪੈਸੇ ਮਗਰ, ਕੰਮ ਧੰਦਿਆਂ ਮਗਰ, ਸਾਰੀ ਜ਼ਿੰਦਗੀ ਲੰਘ ਗਈ ਦੁਨੀਆ ਦੇ ਕੰਮ ਧੰਦੇ ਕਰਦਿਆਂ, ਭੱਜਦਿਆਂ, ਦੌੜਦਿਆਂ, ਸੋਚਦਿਆਂ, ਪਰ ਕਦੇ ਵੀ ਰੱਬ ਦੇ ਨਾਮ ਨਾਲ ਜੁੜਨ ਦਾ ਮੌਕਾ ਹੀ ਨਾ ਬਣਿਆ, ਕਦੇ gurbani ਪੜ੍ਹਨ ਦਾ ਮੌਕਾ ਹੀ ਨਾ ਬਣਿਆ, ਕਦੇ ਸੰਗਤ ਦੀ ਸੇਵਾ ਕਰਨ ਦਾ ਮੌਕਾ ਹੀ ਨਾ ਬਣਿਆ। ਭਾਈ ਗੁਰਦਾਸ ਕਹਿੰਦੇ ਨੇ, ਸ਼ੰਖ ਜਿਹੜਾ ਨਾ ਇਹ ਸਾਨੂੰ ਸੁਨੇਹਾ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਸਾਨੂੰ ਰੋਜ਼ ਝੰਜੋੜਦੀ ਹੈ, ਜਗਾਉਣ ਦੀ ਕੋਸ਼ਿਸ਼ ਕਰਦੀ ਹੈ। ਜਪਜੀ ਸਾਹਿਬ ਦੀ ਬਾਣੀ ਬਹੁਤ ਜ਼ਿਆਦਾ ਪੜ੍ਹੀ ਜਾਂਦੀ ਹੈ। ਕੁਝ ਬਾਣੀਆਂ ਨੇ ਜਿਹੜੀਆਂ ਸੰਗਤ ਬਹੁਤ ਜ਼ਿਆਦਾ ਪੜ੍ਹਦੀ ਹੈ, ਜਿਵੇਂ sukhmani sahib, ਚੌਪਈ ਸਾਹਿਬ, ਜਪਜੀ ਸਾਹਿਬ, ਜੋ ਅਸੀਂ ਸਵੇਰੇ ਨਿਤਨੇਮ ਕਰਦੇ ਹਾਂ। ਤੁਸੀਂ ਰੋਜ਼ ਪੜ੍ਹਦੇ ਹੋ ਜਪਜੀ ਸਾਹਿਬ, ਰੋਜ਼ ਨਿਤਨੇਮ ਕਰਦੇ ਹੋ ਸਵੇਰੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ। ਤੇ ਤੁਸੀਂ ਹੁਣ ਗੌਰ ਕਰਿਓ, ਜਦੋਂ ਕੱਲ੍ਹ ਨੂੰ ਸਵੇਰੇ ਨਿਤਨੇਮ ਕਰੋਗੇ ਨਾ ਜਪਜੀ ਸਾਹਿਬ ਦਾ, ਜਪਜੀ ਸਾਹਿਬ ਵਿੱਚ 8 ਸਵਾਲ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪੈਦਾ ਕੀਤੇ ਨੇ। ਜਪਜੀ ਸਾਹਿਬ ਦੀ ਬਾਣੀ ਵਿੱਚ ਜੋ ਅਸੀਂ ਗੁਰੂ ਨਾਨਕ ਦੇਵ ਸਾਹਿਬ ਦੀ ਇਹ ਬਾਣੀ ਪੜ੍ਹਦੇ ਹਾਂ ਨਾ, ਇਹਦੇ 'ਚ 8 ਸਵਾਲ ਆਏ ਨੇ ਜਪਜੀ ਸਾਹਿਬ ਵਿੱਚ, ਤੇ ਅੱਠਾਂ ਦੇ ਜਵਾਬ ਵੀ ਗੁਰੂ ਸਾਹਿਬ ਨੇ ਦਿੱਤੇ ਨੇ। ਪਰ ਗੱਲ ਇਹ ਹੈ ਵੀ ਅਸੀਂ ਜਦੋਂ ਵੀ ਪਾਠ ਕਰਦੇ ਹਾਂ ਨਾ, ਜਾਂ ਤੇ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਮੂਲ ਮੰਤਰ ਜਪ ਰਹੇ ਹੁੰਨੇ ਆ, ਇੱਕ ਓੰਕਾਰ ਤੋਂ ਸ਼ੁਰੂ ਕਰਨੇ ਆ, ਤੇ ਫਿਰ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਸ਼ਲੋਕ ਤੇ ਵੀ ਪਹੁੰਚ ਜਾਂਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਿਉਂਕਿ ਜਦੋਂ ਅਸੀਂ ਪਾਠ ਕਰ ਰਹੇ ਹੁੰਨੇ ਆ, ਮਨ ਗੈਰ ਹਾਜ਼ਰ ਹੋ ਜਾਂਦਾ, ਮਨ ਉੱਥੋਂ ਭੱਜ ਜਾਂਦਾ, ਦੌੜ ਜਾਂਦਾ, ਮਨ ਹਾਜ਼ਰ ਹੀ ਨਹੀਂ ਹੁੰਦਾ। ਪੜ੍ਹ ਅਸੀਂ ਪਾਠ ਰਹੇ ਹੁੰਨੇ ਆ, ਪੜ੍ਹ ਅਸੀਂ ਬਾਣੀ ਰਹੇ ਹੁੰਨੇ ਆ, ਪਰ ਮਨ ਹੋਰ ਸੰਸਾਰਕ ਗੱਲਾਂ ਵਿੱਚ ਗੁਆਚਿਆ ਹੁੰਦਾ। ਗੁਰੂ ਨਾਨਕ ਦੇਵ ਸਾਹਿਬ ਨੇ ਸੁਲਤਾਨਪੁਰ ਦੀ ਧਰਤੀ ਤੇ ਇੱਕ ਕਾਜ਼ੀ ਤੇ ਨਵਾਬ ਨੂੰ ਇਹੀ ਸਮਝਾਇਆ ਸੀ ਨਾ, ਜਿਹੜੇ ਕਹਿੰਦੇ ਸੀ ਵੀ ਤੁਸੀਂ ਕਹਿੰਦੇ ਹੋ ਸਾਰੇ ਹੀ ਬਰਾਬਰ ਨੇ, ਮੇਰੇ ਲਈ ਹਿੰਦੂ ਤੇ ਮੁਸਲਮਾਨ ਇੱਕ ਨੇ, ਵੀ ਜੇ ਤੁਸੀਂ ਸੱਚਮੁੱਚ ਹੀ ਸਾਰਿਆਂ ਨੂੰ ਬਰਾਬਰ ਸਮਝਦੇ ਹੋ ਤੇ ਫਿਰ ਆਓ ਚੱਲੋ ਸਾਡੇ ਨਾਲ ਮਸਜਿਦ ਵਿੱਚ, ਸਾਡੇ ਨਾਲ ਚੱਲ ਕੇ ਪੜ੍ਹੋ ਨਮਾਜ਼, ਅਸੀਂ ਮੰਨ ਜਾਂਗੇ ਵੀ ਤੁਸੀਂ ਸੱਚਮੁੱਚ ਸਾਰਿਆਂ ਨੂੰ ਬਰਾਬਰ ਸਮਝਦੇ ਹੋ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ ਚਲੋ ਅਸੀਂ ਚੱਲਦੇ ਹਾਂ। ਮਸਜਿਦ ਵਿੱਚ ਪਹੁੰਚੇ, ਸੁਲਤਾਨਪੁਰ ਦੀ ਬਹੁਤ ਸਾਰੀ ਪਬਲਿਕ ਵੀ ਪਹੁੰਚ ਗਈ, ਬਹੁਤ ਸਾਰੇ ਲੋਕ ਵੀ ਪਹੁੰਚ ਗਏ ਵੀ ਅੱਜ ਗੁਰੂ ਨਾਨਕ ਮਸਜਿਦ ਵਿੱਚ ਜਾ ਕੇ ਨਮਾਜ਼ ਪੜ੍ਹੇਗਾ। ਜਦੋਂ ਜੀ ਨਮਾਜ਼ ਅਦਾ ਹੋਈ, ਕਾਜੀ ਵੀ ਸਿਜਦਾ ਕਰਦਾ ਹੈ ਬਾਰ-ਬਾਰ, ਨਵਾਬ ਵੀ ਸਿਜਦਾ ਕਰਦਾ ਹੈ, ਨਵਾਬ ਦੌਲਤ ਖਾਨ, ਤੇ ਹੋਰ ਵੀ ਬਹੁਤ ਸਾਰੇ ਜਿੰਨੇ ਵੀ ਲੋਕ ਜੁੜੇ ਸਨ ਨਾ, ਸਾਰੇ ਬਾਰ-ਬਾਰ ਨਮਾਜ਼ ਵਿੱਚ ਸਿਜਦਾ ਕਰਦੇ ਨੇ, ਪੜ੍ਹਦੇ ਨੇ, ਜਿਵੇਂ ਇਸਲਾਮ ਦੇ ਵਿੱਚ ਨਮਾਜ਼ ਪੜ੍ਹੀ ਜਾਂਦੀ ਹੈ ਉਸ ਤਰੀਕੇ। ਪਰ ਗੁਰੂ ਨਾਨਕ ਦੇਵ ਸਾਹਿਬ ਖੜ੍ਹੇ ਰਹੇ ਤੇ ਜਦੋਂ ਨਮਾਜ਼ ਅਦਾ ਹੋ ਗਈ ਤੇ ਉਦੋਂ ਬਾਅਦ ਕਾਜੀ ਤੇ ਨਵਾਬ ਨੂੰ ਬੜਾ ਗੁੱਸਾ ਚੜ੍ਹਿਆ ਤੇ ਕਹਿਣ ਲੱਗੇ ਗੁਰੂ ਨਾਨਕ ਦੇਵ ਸਾਹਿਬ ਨੂੰ, ਤੁਸੀਂ ਸਾਡੇ ਨਾਲ ਨਮਾਜ਼ ਅਦਾ ਕਰਨ ਵਾਸਤੇ ਆਏ ਸੀ, ਪਰ ਤੁਸੀਂ ਸ਼ਾਮਲ ਹੀ ਨਹੀਂ ਹੋਏ ਨਮਾਜ਼ ਵਿੱਚ। ਮਹਾਰਾਜ ਕਹਿਣ ਲੱਗੇ ਮੈਂ ਕਿਹਦੇ ਨਾਲ ਸ਼ਾਮਲ ਹੁੰਦਾ ਨਮਾਜ਼ ਵਿੱਚ, ਤੁਹਾਡੇ ਸਾਰਿਆਂ ਦੇ ਵਿੱਚੋਂ ਕੋਈ ਵੀ ਹਾਜ਼ਰ ਨਹੀਂ ਸੀ। ਨਵਾਬ ਕਹਿਣ ਲੱਗਾ ਇਹ ਕਿਵੇਂ ਹੋ ਸਕਦਾ, ਅਸੀਂ ਸਾਰੇ ਤੇ ਹਾਜ਼ਰ ਸਾਂ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ ਨਹੀਂ, ਤੇਰਾ ਮਨ ਤੇ ਕਿਤੇ ਦੂਰ ਵਿਦੇਸ਼ਾਂ ਵਿੱਚ ਜਾ ਕੇ ਘੋੜੇ ਖਰੀਦ ਰਿਹਾ ਸੀ। ਕਾਜੀ ਕਹਿਣ ਲੱਗਾ ਚਲੋ ਨਵਾਬ ਗੈਰ ਹਾਜ਼ਰ ਸੀ, ਮੇਰੇ ਨਾਲ ਪੜ੍ਹ ਲੈਂਦੇ ਨਮਾਜ਼। ਮਹਾਰਾਜ ਕਹਿਣ ਲੱਗੇ ਕਾਜੀ ਸਾਹਿਬ, ਤੁਹਾਡਾ ਮਨ ਤੇ ਘਰ ਦੇ ਵਿਹੜੇ 'ਚ ਘੁੰਮ ਰਿਹਾ ਸੀ, ਜਿਹੜਾ ਘੋੜੀ ਨੇ ਨਵਾਂ ਵਛੇਰਾ ਦਿੱਤਾ ਤੇ ਵਿਹੜੇ 'ਚ ਜਿਹੜਾ ਡੂੰਘਾ ਖੂਹ ਹੈ ਨਾ, ਕਿਤੇ ਉਹਦੇ 'ਚ ਨਾ ਡਿੱਗ ਪਵੇ, ਤੁਹਾਡਾ ਮਨ ਤੇ ਉਸ ਵਛੇਰੇ ਦੇ ਨਾਲ ਭੱਜ ਰਿਹਾ ਸੀ, ਤੁਹਾਨੂੰ ਤੇ ਅੰਦਰੋਂ ਡਰ ਸਤਾ ਰਿਹਾ ਸੀ, ਤੁਸੀਂ ਵੀ ਨਮਾਜ਼ ਵਿੱਚ ਸ਼ਾਮਲ ਨਹੀਂ ਹੋਏ, ਤੁਸੀਂ ਗੈਰ ਹਾਜ਼ਰ ਹੋ ਗਏ।
ਇਸ ਕਰਕੇ ਇਹ ਨਮਾਜ਼ ਪ੍ਰਮਾਤਮਾ ਦੇ, ਖੁਦਾ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦੀ, ਕਿਉਂਕਿ ਜਿੱਥੇ ਮਨ ਹੀ ਹਾਜ਼ਰ ਨਹੀਂ ਹੋਇਆ। ਕਈ ਚੀਜ਼ਾਂ 'ਚ ਸਾਡਾ ਮਨ ਬੜਾ ਹਾਜ਼ਰ ਹੁੰਦਾ ਹੈ। ਜਦੋਂ ਅਸੀਂ ਮਾਇਆ ਗਿਣਦੇ ਹਾਂ ਨਾ, ਪੈਸੇ ਗਿਣਦੇ ਹਾਂ, ਤੁਸੀਂ ਗੌਰ ਕਰਿਓ, ਉਦੋਂ ਸਾਡਾ ਮਨ ਇੱਕ ਸੈਕਿੰਡ ਲਈ ਵੀ ਗੈਰ ਹਾਜ਼ਰ ਨਹੀਂ ਹੁੰਦਾ, ਪੂਰੀ ਤਰ੍ਹਾਂ ਹਾਜ਼ਰ ਹੋ ਜਾਂਦਾ ਹੈ। ਕਿਉਂਕਿ ਉੱਥੇ ਸਾਡੇ ਅੰਦਰ ਇਹ ਖਿਆਲ ਹੁੰਦਾ ਨਾ ਵੀ ਕਿਤੇ ਜੋ ਮੈਂ ਕਿਸੇ ਕੋਲੋਂ ਪੈਸੇ ਲੈ ਰਿਹਾ ਕਿਤੇ ਘੱਟ ਨਾ ਆ ਜਾਣ, ਜੇ ਦੇ ਰਿਹਾ ਤੇ ਕਿਤੇ ਵੱਧ ਨਾ ਚਲੇ ਜਾਣ। ਉਹਦੇ ਪਿੱਛੇ ਕਾਰਨ ਹੈ ਹਾਜ਼ਰੀ ਦਾ, ਮਨ ਦੇ ਹਾਜ਼ਰ ਹੋਣ ਦਾ। ਕਦੀ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ, ਉਦੋਂ ਮਨ ਗੈਰ ਹਾਜ਼ਰ ਨਹੀਂ ਹੁੰਦਾ। ਜਾਂ ਕੋਈ ਕਿਸੇ ਦੀ ਚੁਗਲੀ ਕਰ ਰਿਹਾ ਹੋਵੇ, ਕਿਸੇ ਦੀ ਨਿੰਦਿਆ ਕਰ ਰਿਹਾ ਹੋਵੇ, ਤੇ ਉਦੋਂ ਵੀ ਅਸੀਂ ਬੜੇ ਧਿਆਨ ਨਾਲ ਸੁਣਦੇ ਹਾਂ, ਉਦੋਂ ਵੀ ਅਸੀਂ ਗੈਰ ਹਾਜ਼ਰ ਨਹੀਂ ਹੁੰਦੇ। ਤੇ ਜਦੋਂ ਰੱਬ ਦੇ ਘਰ ਦੀ ਗੱਲ ਆਉਂਦੀ ਹੈ, gurbani ਦੀ ਗੱਲ ਆਉਂਦੀ ਹੈ, ਸੰਗਤ ਦੀ ਗੱਲ ਆਉਂਦੀ ਹੈ, ਉਦੋਂ ਮਨ ਸਾਡਾ ਗੈਰ ਹਾਜ਼ਰ ਹੋ ਜਾਂਦਾ ਹੈ। ਕਿਉਂਕਿ ਨਿਵਾਨ ਵੱਲ ਜਾਣਾ ਸੌਖਾ ਹੈ, ਤੇ ਜੇ ਚੜ੍ਹਾਈ ਚੜ੍ਹਨੀ ਹੋਵੇ ਤੇ ਬੜਾ ਜ਼ੋਰ ਲੱਗਦਾ ਹੈ। ਪਾਣੀ ਨੂੰ ਨੀਵੇਂ ਪਾਸੇ ਲਿਜਾਣਾ ਹੋਵੇ ਤੇ ਕੋਈ ਵੀ ਪ੍ਰਬੰਧ ਕਰਨ ਦੀ ਲੋੜ ਨਹੀਂ, ਪਾਣੀ ਦਾ ਸੁਭਾਅ ਹੀ ਹੈ, ਉਹ ਨੀਵੇਂ ਪਾਸੇ ਨੂੰ ਵਹਿ ਤੁਰਦਾ ਹੈ। ਤੇ ਜੇ ਪਾਣੀ ਨੂੰ ਉੱਚੀ ਜਗ੍ਹਾ ਤੇ ਲੈ ਕੇ ਜਾਣਾ ਹੋਵੇ, ਇੱਕ ਮੰਜ਼ਿਲ ਵੀ ਉੱਚਾ ਲਿਜਾਣਾ ਹੋਵੇ ਨਾ, ਤੇ ਕਿੰਨੇ ਪ੍ਰਬੰਧ ਅਸੀਂ ਕਰਦੇ ਹਾਂ। ਮੋਟਰ ਲਾਉਣੀ ਪੈਂਦੀ ਹੈ, ਪਾਈਪ ਲਾਉਣਾ ਪੈਂਦਾ, ਬਿਜਲੀ ਦਾ ਪ੍ਰਬੰਧ ਕਰਨਾ ਪੈਂਦਾ। ਜੇ ਹੋਰ ਉੱਚਾ ਲਿਜਾਣਾ ਤੇ ਹੋਰ ਜ਼ਿਆਦਾ ਪ੍ਰਬੰਧ ਕਰਨਾ ਪਏਗਾ। ਕਬੀਰ ਸਾਹਿਬ ਜੀ ਨੇ ਤਾਂ ਹੀ ਕਿਹਾ, ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ। ਜਿਹੜੇ ਦੁਨੀਆ ਦੇ ਸੌਖੇ ਰਾਹ ਸਨ ਨਾ, ਉਧਰ ਨੂੰ ਭੀੜ ਚੱਲ ਪਈ, ਲੱਖਾਂ ਦੀ ਗਿਣਤੀ ਵਿੱਚ ਲੋਕ ਚੱਲ ਪਏ। ਪਰ ਕਬੀਰ ਸਾਹਿਬ ਕਹਿੰਦੇ ਨੇ, ਇੱਕ ਔਖਟ ਘਾਟੀ RAM ਕੀ ਤੇਹ ਚੜ ਰਹਿਓ ਕਬੀਰ। ਕਹਿੰਦੇ ਜਿਹੜਾ ਰਾਹ ਕਬੀਰ ਨੇ ਚੁਣਿਆ ਨਾ, ਇਹ ਬੜਾ ਔਖਾ ਹੈ। ਇਸ ਰਾਹ ਤੇ ਤੁਹਾਨੂੰ ਜ਼ਿਆਦਾ ਭੀੜ ਨਹੀਂ ਮਿਲੇਗੀ, ਇਸ ਰਾਹ ਤੇ ਤੁਹਾਨੂੰ ਜ਼ਿਆਦਾ ਲੋਕ ਨਹੀਂ ਮਿਲਣਗੇ, ਕੋਈ ਵਿਰਲਾ ਵਿਰਲਾ ਸੱਚ ਦੇ ਰਾਹ ਤੇ ਤੁਰਦਾ ਹੈ। ਤੇ ਇਹ ਰਾਹ ਬੜਾ ਔਖਾ ਹੈ ਜੀ। ਜਦੋਂ ਮਨ ਦੀ ਹਾਜ਼ਰੀ ਕਰਕੇ gurbani ਪੜ੍ਹੀਏ ਤੇ ਗੁਰੂ ਨਾਨਕ ਸਾਹਿਬ ਨੇ ਨਾ 8 ਸਵਾਲ ਖੜੇ ਕੀਤੇ ਨੇ ਜਪਜੀ ਸਾਹਿਬ ਵਿੱਚ। ਜਪਜੀ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਦੀ ਬੜੀ ਮਹਾਨ ਬਾਣੀ ਹੈ, ਬੜੇ ਕਮਾਲ ਦੇ ਬਚਨ ਨੇ ਗੁਰੂ ਨਾਨਕ ਦੇਵ ਸਾਹਿਬ ਦੇ ਜਪਜੀ ਸਾਹਿਬ ਵਿੱਚ। ਬੜੇ ਵੱਡੇ ਵਿਦਵਾਨ ਹੋਏ ਨੇ ਰਵਿੰਦਰਨਾਥ ਟੈਗੋਰ, ਜਿਨ੍ਹਾਂ ਦਾ ਗਾਨ ਅੱਜ ਪੜ੍ਹਿਆ ਜਾਂਦਾ ਸਾਡੇ ਦੇਸ਼ ਵਿੱਚ, ਜਨ ਗਣ ਮਨ ਤੁਸੀਂ ਸੁਣਦੇ ਹੋ, ਜਿਹਨੂੰ ਕਿਹਾ ਜਾਂਦਾ ਵੀ ਇਹ ਭਾਰਤ ਦਾ ਰਾਸ਼ਟਰ ਗਾਨ ਹੈ, ਇਹ ਰਵਿੰਦਰਨਾਥ ਟੈਗੋਰ ਨੇ ਲਿਖਿਆ। ਕਹਿੰਦੇ ਇੱਕ ਵਾਰੀ ਨਾ ਰਵਿੰਦਰਨਾਥ ਟੈਗੋਰ ਨੂੰ ਕਿਸੇ ਨੇ ਸਵਾਲ ਕੀਤਾ ਸੀ, ਵੀ ਤੁਸੀਂ ਰਾਸ਼ਟਰਗਾਨ ਲਿਖਿਆ ਤੇ ਜੇ ਪੂਰੀ ਦੁਨੀਆ ਦੀ ਗੱਲ ਆ ਜਾਏ, ਪੂਰੇ ਸੰਸਾਰ ਦੀ ਗੱਲ ਆ ਜਾਏ, ਮੰਨ ਲਓ ਸਾਰੀ ਦੁਨੀਆ ਜਿੰਨੀ ਵੀ ਧਰਤੀ ਤੇ ਆਬਾਦੀ ਹੈ ਕੋਈ 700 ਕਰੋੜ ਦੇ ਲਗਭਗ, ਜੇ ਸਾਰੀ ਦੁਨੀਆ ਇੱਕੋ ਜਗ੍ਹਾ ਤੇ ਆ ਕੇ ਬਹਿ ਜਾਏ ਤੇ ਉਹਨਾਂ ਲਈ ਕੋਈ ਸਾਂਝਾ ਗੀਤ ਹੋਵੇ, ਕੋਈ ਸਾਂਝਾ ਸ਼ਬਦ ਹੋਵੇ ਜੋ ਸਾਰੇ ਗਾ ਸਕਣ, ਜੋ ਸਾਰਿਆਂ ਨੂੰ ਸਮਾਨ ਉਪਦੇਸ਼ ਕਰਦਾ ਹੋਵੇ, ਜੋ ਸਾਰਿਆਂ ਨੂੰ ਆਪਣੀ ਗਲਵੱਕੜੀ 'ਚ ਲੈਂਦਾ ਹੋਵੇ, ਜੋ ਪੂਰੇ ਬ੍ਰਹਿਮੰਡ ਨੂੰ ਆਪਣੀ ਗਲਵੱਕੜੀ 'ਚ ਲੈਂਦਾ ਹੋਵੇ, ਕਿਹੜਾ ਉਹ ਗੀਤ, ਕਿਹੜਾ ਉਹ ਸ਼ਬਦ ਹੋਏਗਾ? ਤੇ ਰਵਿੰਦਰਨਾਥ ਟੈਗੋਰ ਨੇ ਕਿਹਾ ਸੀ, ਕਹਿੰਦੇ ਗੁਰੂ ਨਾਨਕ ਦੇਵ ਸਾਹਿਬ ਦਾ ਜਿਹੜਾ ਸ਼ਬਦ ਹੈ ਨਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਮਹਿ ਜਨਕ ਮੋਤੀ। ਇਹ ਸ਼ਬਦ ਗੁਰੂ ਨਾਨਕ ਦੇਵ ਸਾਹਿਬ ਨੇ ਜਗਨਨਾਥ ਦੀ ਧਰਤੀ ਤੇ ਉਚਾਰਨ ਕੀਤਾ ਸੀ। ਜਦੋਂ ਉੱਥੇ ਆਰਤੀ ਹੋਣ ਲੱਗੀ ਨਾ, ਤੇ ਗੁਰੂ ਨਾਨਕ ਦੇਵ ਸਾਹਿਬ ਉਹਦੇ 'ਚ ਸ਼ਾਮਲ ਨਹੀਂ ਹੋਏ, ਤੇ ਜਿਹੜੇ ਪੁਜਾਰੀ ਸਨ ਉਹਨਾਂ ਨੇ ਕਿਹਾ ਸੀ ਗੁਰੂ ਨਾਨਕ ਦੇਵ ਸਾਹਿਬ ਨੂੰ ਵੀ ਤੁਸੀਂ ਆਰਤੀ 'ਚ ਸ਼ਾਮਲ ਕਿਉਂ ਨਹੀਂ ਹੋਏ? ਤੇ ਗੁਰੂ ਸਾਹਿਬ ਕਹਿਣ ਲੱਗੇ, ਮੈਂ ਉਸ ਆਰਤੀ ਵਿੱਚ ਸ਼ਾਮਲ ਸੀ ਜਿਹੜੀ ਪੂਰੇ ਬ੍ਰਹਿਮੰਡ ਵਿੱਚ ਆਰਤੀ ਹੋ ਰਹੀ ਹੈ। ਮੈਂ ਉਸ ਆਰਤੀ ਵਿੱਚ ਸ਼ਾਮਲ ਸੀ ਜਿਹੜੀ ਆਰਤੀ ਵਿੱਚ ਸੂਰਜ, ਚੰਦਰਮਾ, ਤਾਰੇ, ਇਹ ਹਵਾ, ਇਹ ਰੁੱਖ ਬੂਟੇ, ਇਹ ਸਾਰਾ ਕੁਝ ਜੋ ਕੁਝ ਵੀ ਬ੍ਰਹਿਮੰਡ ਵਿੱਚ ਹੈ, ਜੋ ਪ੍ਰਮਾਤਮਾ ਦੀ ਆਰਤੀ ਕੁਦਰਤ ਕਰ ਰਹੀ ਹੈ ਨਾ, ਮੈਂ ਉਹਦੇ ਵਿੱਚ ਸ਼ਾਮਲ ਸੀ। ਰਵਿੰਦਰਨਾਥ ਟੈਗੋਰ ਜੀ ਕਹਿਣ ਲੱਗੇ, ਪੂਰੀ ਦੁਨੀਆ ਦੇ ਵਾਸਤੇ ਜੇ ਕੋਈ ਸਮਾਨ ਉਪਦੇਸ਼ ਕਰਨ ਵਾਲਾ ਕੋਈ ਸ਼ਬਦ ਹੈ ਮੇਰੀ ਨਜ਼ਰ ਵਿੱਚ, ਤੇ ਉਹ ਹੈ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਮਹਿ ਜਨਕ ਮੋਤੀ। ਇੱਕ ਬੜੇ ਵੱਡੇ ਉਰਦੂ ਦੇ ਸ਼ਾਇਰ ਹੋਏ ਨੇ ਸਾਡੇ ਦੇਸ਼ ਦੇ, ਡਾਕਟਰ ਮੁਹੰਮਦ ਇਕਬਾਲ। 1919 ਦੇ ਵਿੱਚ ਨਾ ਉਹਨਾਂ ਦਾ ਇੱਕ ਮਿੱਤਰ ਸੀ ਸ਼ੈਦ ਹਬੀਬ, ਤੇ ਉਦੋਂ ਅੰਗਰੇਜ਼ਾਂ ਦਾ ਰਾਜ ਸੀ। ਸ਼ੈਦ ਹਬੀਬ ਨਾ ਇੱਕ ਅਖਬਾਰ ਦਾ ਐਡੀਟਰ ਸੀ ਤੇ ਸਰਕਾਰ ਦੇ ਖਿਲਾਫ ਲਿਖਦਾ ਸੀ, ਤੇ ਅੰਗਰੇਜ਼ਾਂ ਨੇ ਉਹਨੂੰ ਨਾ ਕਿਸੇ ਕੈਦਖਾਨੇ 'ਚ ਸੁੱਟ ਦਿੱਤਾ। ਜਦੋਂ ਕੈਦਖਾਨੇ 'ਚ ਸੁੱਟਿਆ ਤੇ ਸ਼ੈਦ ਹਬੀਬ ਨੇ ਉੱਥੇ ਬਹੁਤ ਸਾਰੇ ਧਰਮਾਂ ਦੀਆਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਤੇ ਉਹਨਾਂ ਦਾ ਮਨ ਬਣਿਆ ਵੀ ਮੈਂ ਜਪਜੀ ਸਾਹਿਬ ਦਾ ਟੀਕਾ ਕਰਾਂ, ਅਰਥ ਕਰਾਂ, ਉਹ ਵੀ ਉਰਦੂ ਦੇ ਵਿੱਚ ਕਰਾਂ। ਸ਼ੈਦ ਹਬੀਬ ਦਾ ਇਹ ਮਨ ਬਣਿਆ ਤੇ ਡਾਕਟਰ ਮੁਹੰਮਦ ਇਕਬਾਲ ਨੂੰ ਪਤਾ ਲੱਗਾ ਵੀ ਸ਼ੈਦ ਹਬੀਬ ਜਪਜੀ ਸਾਹਿਬ ਦਾ ਟੀਕਾ ਕਰਨਾ ਚਾਹੁੰਦਾ, ਅਰਥ ਕਰਨੇ ਚਾਹੁੰਦਾ। ਤੇ ਡਾਕਟਰ ਮੁਹੰਮਦ ਇਕਬਾਲ ਨੇ ਉਸ ਵੇਲੇ ਇੱਕ ਟੈਲੀਗ੍ਰਾਮ ਭੇਜਿਆ, ਇੱਕ ਸੁਨੇਹਾ ਭੇਜਿਆ ਸ਼ੈਦ ਹਬੀਬ ਨੂੰ। ਕਹਿਣ ਲੱਗੇ, ਮੈਨੂੰ ਪਤਾ ਲੱਗਿਆ ਤੂੰ ਜਪਜੀ ਸਾਹਿਬ ਦੀ ਬਾਣੀ ਦਾ ਅਰਥ ਕਰਨੇ ਚਾਹੁੰਦਾ ਹੈ, ਉਰਦੂ ਦੇ ਵਿੱਚ ਅਨੁਵਾਦ, ਵਿਆਖਿਆ ਕਰਨੀ ਚਾਹੁੰਦਾ ਹੈ। ਤੇ ਡਾਕਟਰ ਮੁਹੰਮਦ ਇਕਬਾਲ ਕਹਿਣ ਲੱਗੇ, ਖੁਦਾ ਦੇ ਕੋਲੋਂ ਸ਼ਕਤੀ ਮੰਗੀਂ ਕਿ ਤੂੰ ਇਸ ਬਾਣੀ ਨਾਲ ਨਿਆਂ ਕਰ ਸਕੇ। ਖੁਦਾ ਦੇ ਕੋਲੋਂ, ਅੱਲਾ ਦੇ ਕੋਲੋਂ ਸ਼ਕਤੀ ਮੰਗੀਂ ਕਿ ਤੂੰ ਜਪਜੀ ਸਾਹਿਬ ਦੀ ਬਾਣੀ ਨਾਲ ਨਿਆਂ ਕਰ ਸਕੇ। ਕਿਉਂ? ਕਿਉਂਕਿ ਜਪਜੀ ਸਾਹਿਬ ਦੀ ਬਾਣੀ ਉਸ ਰਚਨਹਾਰ ਗੁਰੂ ਦੀ ਬਾਣੀ ਹੈ ਜਿੰਨੀ ਸੇਵਾ ਉਹਨੇ ਸਮਾਜ ਦੀ ਤੇ ਦੁਨੀਆ ਦੀ ਕੀਤੀ ਹੈ ਨਾ, ਅੱਜ ਤੱਕ ਕੋਈ ਪੀਰ ਪੈਗੰਬਰ ਨਹੀਂ ਕਰ ਸਕਿਆ। ਡਾਕਟਰ ਮੁਹੰਮਦ ਇਕਬਾਲ ਨੇ ਕਿਹਾ। ਜਪਜੀ ਸਾਹਿਬ ਦੀ ਬੜੀ ਮਹਾਨ ਬਾਣੀ ਹੈ। ਗੁਰੂ ਨਾਨਕ ਦੇਵ ਸਾਹਿਬ ਇਹਦੇ ਵਿੱਚ 8 ਸਵਾਲ ਕਰਦੇ ਨੇ। 2 ਸਵਾਲ ਉਹਨਾਂ ਦੇ ਪਹਿਲੀ ਪੌੜੀ ਦੇ ਵਿੱਚ ਹੀ ਨੇ। ਇਹ 8 ਸਵਾਲ ਤੁਸੀਂ ਧਿਆਨ ਨਾਲ ਸੁਣਿਓ ਔਰ ਕੱਲ੍ਹ ਨੂੰ ਜਦੋਂ ਸਵੇਰੇ ਅੰਮ੍ਰਿਤ ਵੇਲੇ ਪਾਠ ਜਾਪ ਕਰੋਗੇ ਨਾ, ਤੇ ਗੌਰ ਨਾਲ ਪੜ੍ਹਿਓ ਵੀ ਇਹ 8 ਸਵਾਲ ਗੁਰੂ ਸਾਹਿਬ ਨੇ ਕਿੱਥੇ ਕਿੱਥੇ ਕੀਤੇ ਨੇ ਤੇ ਕਿਵੇਂ ਕਿਵੇਂ ਉਹਨਾਂ ਦਾ ਉੱਤਰ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਾ ਬਹੁਤ ਜਗ੍ਹਾ ਸਵਾਲ ਜਵਾਬ ਵੀ ਆਏ ਨੇ। ਜਿਵੇਂ ਸਿੱਧ ਗੋਸ਼ਟ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਵਿੱਚ, ਇਹਦੇ ਵਿੱਚ ਸਿੱਧਾਂ ਨਾਲ ਚਰਚਾ ਹੋਈ ਸੀ ਗੁਰੂ ਨਾਨਕ ਦੇਵ ਸਾਹਿਬ ਦੀ, ਔਰ ਉਹਦੇ ਵਿੱਚ ਵੀ ਸਾਰੇ ਸਵਾਲ ਜਵਾਬ ਨੇ ਸਿੱਧ ਗੋਸ਼ਟ ਵਿੱਚ ਵੀ। ਜਪਜੀ ਸਾਹਿਬ ਦੀ ਪਹਿਲੀ ਪੌੜੀ 'ਚ 2 ਸਵਾਲ ਨੇ ਗੁਰੂ ਨਾਨਕ ਦੇਵ ਸਾਹਿਬ ਦੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਇੱਕੋ ਪੰਕਤੀ 'ਚ 2 ਸਵਾਲ, 8 ਸਵਾਲ ਨੇ, 8 ਦੇ ਵਿੱਚੋਂ 2 ਸਵਾਲ ਪਹਿਲੀ ਪੌੜੀ ਵਿੱਚ ਨੇ, ਇੱਕੋ ਪੰਕਤੀ ਦੇ ਵਿੱਚ ਨੇ। ਮਹਾਰਾਜ ਕਹਿੰਦੇ ਨੇ ਕਿਵ ਸਚਿਆਰਾ ਹੋਈਐ, ਅਰਥ ਬਿਲਕੁਲ ਸਪਸ਼ਟ ਨੇ। ਕਹਿੰਦੇ ਨੇ ਸਚਿਆਰ ਕਿਵੇਂ ਬਣਿਆ ਜਾ ਸਕਦਾ ਹੈ, ਅੰਦਰੋਂ ਝੂਠ ਕਿਵੇਂ ਖਤਮ ਹੋ ਸਕਦਾ ਹੈ, ਅਸੀਂ ਅੰਦਰੋਂ ਸੱਚੇ ਕਿਵੇਂ ਬਣ ਸਕਦੇ ਹਾਂ, ਸਚਿਆਰ ਉਸ ਪਰਮਾਤਮਾ ਤੱਕ ਕਿਵੇਂ ਪਹੁੰਚ ਸਕਦੇ ਹਾਂ, ਇਹ ਪਹਿਲਾ ਸਵਾਲ ਹੈ। ਨਾਲ ਲੱਗਦਾ ਹੀ ਦੂਜਾ ਸਵਾਲ ਕਰਦੇ ਨੇ, ਕਿਵ ਕੂੜੈ ਟੁੱਟੈ ਪਾਲ। ਪਾਲ ਕਹਿੰਦੇ ਨੇ ਕੰਧ ਨੂੰ, ਪਾਲ ਕਹਿੰਦੇ ਨੇ ਪਰਦੇ ਨੂੰ। ਮਹਾਰਾਜ ਕਹਿੰਦੇ ਜਿਹੜਾ ਸਾਡੇ ਅੰਦਰ ਕੂੜ ਦਾ ਪਰਦਾ ਪਿਆ ਹੋਇਆ ਨਾ, ਝੂਠ ਦਾ ਪਰਦਾ ਪਿਆ ਹੋਇਆ, ਇਹਨੂੰ ਕਿਵੇਂ ਤੋੜਿਆ ਜਾ ਸਕਦਾ ਹੈ? 2 ਸਵਾਲ ਹੋ ਗਏ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਵੀ ਗੁਰੂ ਨਾਨਕ ਦੇਵ ਸਾਹਿਬ ਨੇ ਇਹਦਾ ਉੱਤਰ ਫਿਰ ਕਿੱਥੇ ਦਿੱਤਾ ਹੈ? ਸਵਾਲ ਉਹਨਾਂ ਨੇ 2 ਕਰਤੇ, ਇਹਨਾਂ ਦਾ ਉੱਤਰ ਅਗਲੀ ਪੰਕਤੀ ਵਿੱਚ ਹੀ ਦਿੰਦੇ ਨੇ। ਕਹਿੰਦੇ ਨੇ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਦੋਨਾਂ ਸਵਾਲਾਂ ਦਾ ਜਵਾਬ ਇਸ ਪੰਕਤੀ ਵਿੱਚ ਮਹਾਰਾਜ ਦੇ ਰਹੇ ਨੇ। ਰੱਬ ਦੇ ਹੁਕਮ ਵਿੱਚ ਚੱਲਣਾ, ਜੇ ਤੂੰ ਹੁਕਮ ਵਿੱਚ ਚੱਲੇਗਾ ਤੇ ਅੰਦਰੋਂ ਸਚਿਆਰ ਬਣ ਜਾਏਗਾ, ਜੇ ਰਜਾ 'ਚ ਚੱਲੇਗਾ ਤੇ ਅੰਦਰੋਂ ਜਿਹੜਾ ਪਰਦਾ ਪਿਆ ਹੋਇਆ ਨਾ ਝੂਠ ਦਾ, ਕੂੜ ਦਾ, ਜਿਹੜੀ ਕੰਧ ਬਣੀ ਹੋਈ ਆ ਰੱਬ ਤੇ ਤੇ ਸਾਡੇ ਵਿਚਾਲੇ, ਉਹ ਟੁੱਟ ਜਾਏਗੀ, ਉਹ ਖਤਮ ਹੋ ਜਾਏਗੀ। ਕਿਉਂਕਿ ਗੁਰੂ ਸਾਹਿਬ ਨੇ ਬਾਣੀ 'ਚ ਇਹ ਵੀ ਕਿਹਾ, ਹੁਕਮ ਬੜੀ ਵੱਡੀ ਚੀਜ਼ ਹੈ, ਉਹਦੇ ਹੁਕਮ ਵਿੱਚ ਹੀ ਸਾਰਾ ਕੁਝ ਚੱਲ ਰਿਹਾ ਹੈ। ਹੁਕਮ ਤੋਂ ਅਸੀਂ ਬਾਹਰ ਨਹੀਂ ਹੋ ਸਕਦੇ। ਤੁਸੀਂ ਕਹੋਗੇ ਵੀ ਅਸੀਂ ਉਹਦੇ ਹੁਕਮ 'ਚ ਚੱਲ ਰਹੇ ਹਾਂ, ਇਹ ਸੱਚ ਹੈ। ਕਿੰਨੀਆਂ ਹੀ ਅਸੀਂ ਇੱਛਾਵਾਂ ਧਾਰਨ ਕਰਦੇ ਹਾਂ। ਤੁਸੀਂ ਆਪਣੀ ਪਿਛਲੀ ਜ਼ਿੰਦਗੀ ਵੇਖੋ, ਕਈ ਚੀਜ਼ਾਂ ਅਸੀਂ ਸੋਚੀਆਂ ਸੀ ਪਰ ਨਹੀਂ ਹੋ ਸਕੀਆਂ।
ਜਿਹੜੀਆਂ ਚੀਜ਼ਾਂ ਰੱਬ ਦੇ ਹੁਕਮ ਨਾਲ ਮੇਲ ਖਾ ਜਾਂਦੀਆਂ ਨੇ, ਉਹ ਸਾਡੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਕਈ ਵਾਰੀ ਜਿਹੜੀਆਂ ਇੱਛਾਵਾਂ ਰੱਬ ਦੇ ਹੁਕਮ ਨਾਲ ਮੇਲ ਨਹੀਂ ਖਾਂਦੀਆਂ, ਉਹ ਨਹੀਂ ਪੂਰੀਆਂ ਹੋ ਪਾਉਂਦੀਆਂ। ਔਰ ਬੜਾ ਕੁਝ ਸਾਡੇ ਜੀਵਨ ਦੇ ਵਿੱਚ ਹੈ ਜੋ ਅਸੀਂ ਸੋਚਦੇ ਰਹੇ, ਕੋਸ਼ਿਸ਼ ਵੀ ਕਰਦੇ ਰਹੇ, ਪਰ ਨਹੀਂ ਹੋ ਸਕਿਆ। ਮਹਾਰਾਜ ਕਹਿੰਦੇ ਨੇ ਬਾਣੀ ਦੇ ਵਿੱਚ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਛਾਲਾਂ ਤੇ ਸਾਰੇ ਮਾਰਦੇ ਨੇ, ਕੋਸ਼ਿਸ਼ ਤੇ ਸਾਰੇ ਕਰਦੇ ਨੇ, ਪਰ ਰੱਬ ਦੇ ਹੁਕਮ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਹਿੱਲਦਾ। ਸਾਰਾ ਕੁਝ ਉਹਦੇ ਹੁਕਮ ਵਿੱਚ ਚੱਲਦਾ ਹੈ। ਮਹਾਰਾਜ ਨੇ ਅਗਲੀ ਪੌੜੀ ਵਿੱਚ ਉਹਦੇ ਹੁਕਮ ਦਾ ਹੀ ਜ਼ਿਕਰ ਕੀਤਾ ਨਾ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਵੀ ਸਾਰਾ ਕੁਝ ਉਹਦੇ ਹੁਕਮ ਦੇ ਵਿੱਚ ਹੈ। ਫਿਰ ਤੀਜਾ ਸਵਾਲ ਗੁਰੂ ਨਾਨਕ ਦੇਵ ਸਾਹਿਬ ਜੀ ਚੌਥੀ ਪੌੜੀ 'ਚ ਕਰਦੇ ਨੇ, ਫੇਰ ਕਹਿ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਤੀਜਾ ਸਵਾਲ। ਚੌਥਾ ਸਵਾਲ ਵੀ ਅਗਲੀ ਪੰਕਤੀ 'ਚ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਦੋ ਸਵਾਲ ਪਹਿਲੀ ਪੌੜੀ 'ਚ, ਦੋ ਸਵਾਲ ਚੌਥੀ ਪੌੜੀ 'ਚ। ਮਹਾਰਾਜ ਕਹਿੰਦੇ ਨੇ ਕਿਹੜੀ ਚੀਜ਼ ਪ੍ਰਮਾਤਮਾ ਦੇ ਅੱਗੇ ਭੇਟ ਕਰੀਏ ਕਿ ਪ੍ਰਮਾਤਮਾ ਖੁਸ਼ ਹੋ ਜਾਏ? ਤੀਜਾ ਸਵਾਲ ਹੋ ਗਿਆ। ਚੌਥਾ ਸਵਾਲ ਕਹਿੰਦੇ ਨੇ ਕਿਹੜਾ ਸ਼ਬਦ ਜ਼ਬਾਨ ਵਿੱਚੋਂ ਬੋਲੀਏ ਜਿਹਨੂੰ ਸੁਣ ਕੇ ਪ੍ਰਮਾਤਮਾ ਸਾਡੇ ਤੇ ਖੁਸ਼ ਹੋ ਜਾਏ? ਤੇ ਹੁਣ ਸਾਡੇ ਮਨ 'ਚ ਤੇ ਆਏਗਾ ਜਿਹੜਾ ਤੀਜਾ ਸਵਾਲ ਹੈ ਵੀ ਰੱਬ ਅੱਗੇ ਕੀ ਭੇਟ ਕਰੀਏ। ਅਸੀਂ ਕਵਾਂਗੇ ਵੀ ਮਾਇਆ ਭੇਟ ਕਰ ਦਈਏ, ਪਰ ਮਾਇਆ ਤੇ ਅਸੀਂ ਰੱਬ ਕੋਲੋਂ ਮੰਗਦੇ ਹਾਂ ਤੇ ਰੱਬ ਦੀ ਦਾਤ ਹੈ। ਵੇਖੋ ਕਮਾਲ ਦੀ ਗੱਲ ਹੈ ਨਾ, ਬੰਦਾ ਪਰਮਾਤਮਾ ਦੇ ਦਰ ਤੇ ਜਦੋਂ ਮੰਗਦਾ ਤੇ ਗੁਪਤ ਅਰਦਾਸ ਕਰਕੇ ਮੰਗਦਾ। ਮੱਥਾ ਟੇਕਦੇ ਆ ਨਾ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ, ਅਸੀਂ ਕਿੰਨੀਆਂ ਬੇਨਤੀਆਂ ਕਰਦੇ ਹਾਂ ਆਪਣੇ ਅੰਦਰ ਹੀ, ਮਹਾਰਾਜ ਮੈਨੂੰ ਧਨ ਦੇ ਦਿਓ, ਮਹਾਰਾਜ ਮੇਰੇ ਆਹ ਕੰਮ ਕਰ ਦਿਓ, ਮਹਾਰਾਜ ਮੈਨੂੰ ਪੁੱਤਰ ਦੀ ਦਾਤ ਦੇ ਦਿਓ, ਮੈਨੂੰ ਜ਼ਮੀਨ ਜਾਇਦਾਦ ਦੇ ਦਿਓ, ਕਿੰਨੀਆਂ ਦਾਤਾਂ ਮੰਗਦੇ ਹਾਂ। ਪਰ ਜਦੋਂ ਸਾਨੂੰ ਕੋਈ ਚੀਜ਼ ਮਿਲ ਜਾਂਦੀ ਹੈ, ਉਹਦੇ ਚੋਂ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਜਿਹਾ ਲਿਆ ਕੇ ਜਦੋਂ ਗੁਰੂ ਘਰ 'ਚ ਭੇਟ ਕਰਦੇ ਹਾਂ ਨਾ, ਫਿਰ ਕਹਿੰਦੇ ਹਾਂ ਵੀ ਇਹ ਜਿਹੜੀ ਮੈਂ ਭੇਟ ਦਿੱਤੀ ਹੈ ਨਾ, ਇਹਦਾ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਅਨਾਉਂਸਮੈਂਟ ਹੋਣੀ ਚਾਹੀਦੀ ਆ ਵੀ ਫਲਾਣੇ ਸਿੰਘ ਨੇ ਆਹ ਭੇਟ ਦਿੱਤੀ ਹੈ। ਜੇ ਇੱਕ ਪੱਖਾ ਵੀ ਚੜਾਉਂਦੇ ਆ ਤੇ ਕਹਿੰਦੇ ਆ ਸਾਡਾ ਨਾਮ ਪੱਖੇ ਤੇ ਲਿਖਿਆ ਜਾਣਾ ਚਾਹੀਦਾ। ਪਰ ਕਦੀ ਸੋਚਿਆ ਇਸੇ ਗੁਰੂ ਘਰ ਵਿੱਚ ਅਸੀਂ ਲੱਖਾਂ ਕਰੋੜਾਂ ਆ ਕੇ ਮੰਗਦੇ ਰਹੇ ਤੇ ਉਹ ਮਿਲੀਆਂ ਵੀ ਦਾਤਾਂ, ਤੇ ਜਦੋਂ ਅਸੀਂ ਕੋਈ 1000, 1500, 2000 ਦੀ ਵੀ ਚੀਜ਼ ਗੁਰੂ ਘਰ ਤੇ ਚੜਾਈ ਤੇ ਉਹਦਾ ਢੰਡੋਰਾ ਪਿੱਟ ਦਿੱਤਾ, ਉਹਦਾ ਰੌਲਾ ਪਾਉਣ ਲੱਗ ਪਏ, ਉੱਥੇ ਸਨਮਾਨ ਦੀ ਆਸ ਰੱਖਣ ਲੱਗੇ ਵੀ ਮੈਨੂੰ ਸਿਰੋਪਾਓ ਮਿਲਣਾ ਚਾਹੀਦਾ ਇਸ ਗੁਰੂ ਘਰ 'ਚ, ਮੈਂ ਇੰਨੀ ਸੇਵਾ ਕੀਤੀ ਹੈ, ਮੈਂ 50,000 ਲੱਖ ਰੁਪਇਆ ਇੱਥੇ ਇਮਾਰਤ ਦੀ ਸੇਵਾ ਵਿੱਚ ਦਿੱਤਾ, ਮੇਰਾ ਜ਼ਿਕਰ ਹੋਣਾ ਚਾਹੀਦਾ, ਮੈਨੂੰ ਸਨਮਾਨ ਮਿਲਣਾ ਚਾਹੀਦਾ। ਪਰ ਜਦੋਂ ਇੱਥੇ ਅਸੀਂ ਰੋਜ਼ ਆ ਕੇ ਮੰਗਦੇ ਨੇ ਤੇ ਉਹ ਗੱਲ ਹੋ ਗਈ ਵੀ ਜਿਵੇਂ ਇੱਕ ਰਾਜੇ ਕੋਲੋਂ ਇੱਕ ਭਿਖਾਰੀ ਨੇ ਕੁਝ ਮੰਗਿਆ ਸੀ ਤੇ ਰਾਜੇ ਨੇ ਉਹਦੀ ਝੋਲੀ ਭਰ ਦਿੱਤੀ।
ਤੇ ਭਿਖਾਰੀ ਦੀ ਜਦੋਂ ਝੋਲੀ ਭਰੀ ਗਈ ਤੇ ਉਹਨੇ ਥੋੜ੍ਹੀਆਂ ਜਿਹੀਆਂ ਵਿੱਚੋਂ ਕੁਝ ਵਸਤੂਆਂ, ਕੁਝ ਮੰਨ ਲਓ ਮੋਹਰਾਂ ਨਾਲ ਝੋਲੀ ਭਰੀ ਤੇ ਇੱਕ ਮੋਹਰ ਕੱਢ ਕੇ ਰਾਜਾ ਸਾਹਿਬ ਨੂੰ ਕਹਿਣ ਲੱਗਾ, ਸਾਡੇ ਵੱਲੋਂ ਵੀ ਭੇਟਾ ਰੱਖ ਲਓ। ਤੇ ਰਾਜਾ ਮੁਸਕਰਾ ਕੇ ਕਹਿਣ ਲੱਗਾ, ਕਹਿੰਦਾ ਹੁਣੇ ਤੇ ਮੇਰੇ ਅੱਗੇ ਤੂੰ ਤਰਲੇ ਕਰ ਰਿਹਾ ਸੈਂ ਵੀ ਮੈਨੂੰ ਭੀਖ ਦੇ ਦੇ, ਮੇਰੀ ਝੋਲੀ 'ਚ ਕੁਝ ਪਾ ਦੇ, ਮੇਰੀ ਝੋਲੀ ਖਾਲੀ ਹੈ, ਤੇ ਜਦੋਂ ਕੁਝ ਮਿਲ ਗਿਆ ਤੇ ਫਿਰ ਉਹਦੇ ਵਿੱਚੋਂ ਹੀ ਦੇ ਕੇ ਮਾਣ ਕਰ ਰਿਹਾ, ਉਹਦੇ ਚੋਂ ਦੇ ਕੇ ਹੀ ਹੰਕਾਰ ਕਰ ਰਿਹਾ। ਮਹਾਰਾਜ ਕਹਿੰਦੇ ਫੇਰ ਕੇ ਅੱਗੇ ਰੱਖੀਐ, ਕੀ ਰੱਖੀਏ ਗੁਰੂ ਅੱਗੇ? ਭਗਤ ਰਵਿਦਾਸ ਤੇ ਵੀ ਕਹਿੰਦੇ ਨੇ, ਦੂਧ ਤਾਂ ਬਛਰੈ ਥਨੋਂ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਕਹਿੰਦੇ ਜੇ ਮੈਂ ਸੋਚਾਂ ਵੀ ਮੈਂ ਦੁੱਧ ਲੈ ਕੇ ਜਾਵਾਂ ਆਪਣੇ ਰੱਬ ਦੇ ਅੱਗੇ ਭੇਟ ਕਰਨ ਵਾਸਤੇ, ਕਹਿੰਦੇ ਦੁੱਧ ਨੂੰ ਤਾਂ ਵੱਛੇ ਨੇ ਗਾਂ ਦੇ ਥਣ ਵਿੱਚ ਹੀ ਜੂਠਾ ਕਰ ਦਿੱਤਾ ਸੀ। ਜੇ ਮੈਂ ਸੋਚਾਂ ਕਿ ਮੈਂ ਇੱਕ ਫੁੱਲ ਭੇਟ ਕਰ ਦਿਆਂ ਤੇ ਫੁੱਲ ਨੂੰ ਇੱਕ ਭੌਰੇ ਨੇ ਜੂਠਾ ਕਰ ਦਿੱਤਾ। ਜੇ ਮੈਂ ਸੋਚਾਂ ਕਿ ਜਲ ਭੇਟ ਕਰ ਦਿਆਂ ਤੇ ਜਲ ਵਿੱਚ ਤੇ ਮੱਛੀਆਂ ਵੀ ਰਹਿੰਦੀਆਂ ਨੇ, ਫਿਰ ਕੀ ਭੇਟ ਕਰਾਂ? ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਨੇ ਕੀ ਭੇਟਾ ਚੜਾਈਏ ਪਰਮਾਤਮਾ ਦੇ ਦਰ ਤੇ ਜੋ ਪਰਮਾਤਮਾ ਖੁਸ਼ ਹੋ ਜਾਏ? ਕਿਹੜਾ ਜ਼ਬਾਨ ਚੋਂ ਬੋਲ ਬੋਲੀਏ ਕਿ ਉਹ ਸੁਣ ਕੇ ਸਾਡੇ ਤੇ ਪ੍ਰਸੰਨ ਹੋ ਜਾਏ? ਤੇ ਮਹਾਰਾਜ ਇਹਦਾ ਉੱਤਰ ਅਗਲੀ ਪੰਕਤੀ ਵਿੱਚ ਦਿੰਦੇ ਨੇ, ਕਹਿੰਦੇ ਨੇ ਗੁਰੂ ਨਾਨਕ ਦੇਵ ਸਾਹਿਬ ਜੀ, ਫੇਰ ਕੈ ਅੱਗੇ ਰੱਖੀਐ ਜਿਤ ਦਸੈ ਦਰਬਾਰ, ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮਹਾਰਾਜ ਕਹਿੰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦੇ ਗੁਣ ਗਾਉਣੇ, ਇਹ ਹੀ ਪ੍ਰਮਾਤਮਾ ਦੇ ਦਰ ਤੇ ਸਭ ਤੋਂ ਵੱਡੀ ਭੇਟ ਹੈ ਜੋ ਅਸੀਂ ਭੇਟ ਕਰ ਸਕਦੇ ਹਾਂ। ਪ੍ਰਮਾਤਮਾ ਦੇ ਗੁਣ ਗਾਉਣੇ ਇਹ ਹੀ ਸਭ ਤੋਂ ਮਿੱਠੇ ਬੋਲ ਨੇ, ਕਿਉਂਕਿ ਪਰਮਾਤਮਾ ਦੀ ਆਪਣੀ ਜ਼ੁਬਾਨ ਵੀ ਸਭ ਤੋਂ ਮਿੱਠੀ ਹੈ। ਕਿਉਂਕਿ ਹਰ ਧਰਮ ਕਹਿੰਦਾ ਕਿ ਪਰਮਾਤਮਾ ਦੀ ਜ਼ੁਬਾਨ, ਕੋਈ ਕਹਿੰਦਾ ਸੰਸਕ੍ਰਿਤ ਹੈ, ਕੋਈ ਕਹਿੰਦਾ ਅਰਬੀ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੇਰੇ ਪਰਮਾਤਮਾ ਦੀ ਜ਼ਬਾਨ ਬੋਲੀ ਕਿਹੜੀ ਹੈ? ਭਾਖਿਆ ਭਾਉ ਅਪਾਰ, ਪ੍ਰੇਮ ਦੀ ਬੋਲੀ ਪਰਮਾਤਮਾ ਜਾਣਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਤੇ ਮਿੱਠੇ ਬੋਲ ਸੁਣਨੇ ਜਾਣਦਾ ਹੈ। ਪਰ ਜੇ ਸਾਡੀ ਜ਼ੁਬਾਨ ਵਿੱਚ ਕੁੜੱਤਣ ਭਰੀ ਹੋਈ ਹੈ ਨਾ, ਜੇ ਸਾਡੀ ਜ਼ੁਬਾਨ ਵਿੱਚ ਕਠੋਰਤਾ ਹੈ, ਤੇ ਅਸੀਂ ਬਾਣੀ ਵੀ ਪੜ੍ਹਦੇ ਹਾਂ, ਪਾਠ ਵੀ ਕਰਦੇ ਹਾਂ ਕਈ ਸਾਲਾਂ ਤੋਂ, ਤੇ ਇਹਦਾ ਮਤਲਬ ਇਹ ਆ ਵੀ ਸਾਡੇ ਅੰਦਰ ਤੱਕ ਅਸਰ ਨਹੀਂ ਹੋ ਰਿਹਾ। ਜੇ ਪਾਠ ਵੀ ਕਰਦੇ ਹਾਂ ਤੇ ਗੱਲ-ਗੱਲ ਤੇ ਝੂਠ ਬੋਲਦੇ ਹਾਂ, ਤੇ ਇਹਦਾ ਮਤਲਬ ਵੀ ਅਸੀਂ ਗਲ ਤੱਕ ਹੀ ਬਸ ਬਾਣੀ ਪੜ੍ਹ ਰਹੇ ਹਾਂ, ਸਾਡੇ ਹਿਰਦੇ ਤੱਕ ਉਹਦਾ ਕੋਈ ਅਸਰ ਨਹੀਂ ਹੋ ਰਿਹਾ। ਕਿਉਂਕਿ ਜ਼ਬਾਨ ਦੇ ਕਈ ਔਗਣ ਵੀ ਨੇ, ਕਠੋਰਤਾ, ਨਿੰਦਿਆ, ਚੁਗਲੀ, ਇਹ ਜ਼ਬਾਨ ਦੇ ਔਗਣ ਨੇ।
ਸ਼ੇਖ ਸਾਦੀ ਈਰਾਨ ਦੇ ਇੱਕ ਬੜੇ ਮਹਾਨ ਫਕੀਰ ਹੋਏ ਨੇ। ਉਹ ਕਹਿੰਦੇ ਨੇ ਕਿ ਮੇਰੀ ਨਜ਼ਰ ਵਿੱਚ ਨਾ ਉਸ ਬੰਦੇ ਨਾਲੋਂ ਇੱਕ ਗੁੰਗਾ ਮਨੁੱਖ ਬੜਾ ਚੰਗਾ ਹੈ, ਬੜਾ ਸਿਆਣਾ ਤੇ ਬੜਾ ਕੀਮਤੀ ਹੈ। ਕਿਹੜੇ ਬੰਦੇ ਨਾਲੋਂ? ਜਿਹੜਾ ਬੰਦਾ ਜ਼ਬਾਨ ਤੋਂ ਹਮੇਸ਼ਾ ਕੌੜਾ ਬੋਲਦਾ ਰਹਿੰਦਾ ਹੈ, ਮਾੜਾ ਬੋਲਦਾ ਰਹਿੰਦਾ ਹੈ, ਕਠੋਰ ਬੋਲਦਾ ਰਹਿੰਦਾ ਹੈ, ਸਖਤ ਬੋਲਦਾ ਰਹਿੰਦਾ ਹੈ, ਲੋਕਾਂ ਦੀ ਨਿੰਦਿਆ ਕਰਦਾ ਰਹਿੰਦਾ, ਚੁਗਲੀ ਕਰਦਾ ਰਹਿੰਦਾ ਹੈ। ਸ਼ੇਖ ਸਾਦੀ ਕਹਿੰਦੇ ਉਹਦੇ ਨਾਲੋਂ ਤੇ ਇੱਕ ਗੁੰਗਾ ਮਨੁੱਖ ਕਈ ਗੁਣਾ ਚੰਗਾ ਹੈ। ਜੇ ਉਹਨੂੰ ਰੱਬ ਨੇ ਜ਼ਬਾਨ ਨਹੀਂ ਦਿੱਤੀ, ਪਰ ਘੱਟੋ ਘੱਟ ਉਹ ਚਲੋ ਇਹਨਾਂ ਚੀਜ਼ਾਂ ਤੋਂ ਤੇ ਬਚਿਆ ਨਾ, ਕਿਸੇ ਦੀ ਨਿੰਦਿਆ ਤੇ ਨਹੀਂ ਕਰਦਾ, ਕਿਸੇ ਦੀ ਚੁਗਲੀ ਤੇ ਨਹੀਂ ਕਰਦਾ, ਕਿਸੇ ਬਾਰੇ ਮਾੜਾ ਤੇ ਨਹੀਂ ਬੋਲਦਾ, ਕਿਸੇ ਨੂੰ ਕੌੜਾ ਤੇ ਨਹੀਂ ਬੋਲਦਾ। ਜੇ ਤੈਨੂੰ ਜ਼ਬਾਨ ਰੱਬ ਨੇ ਦਿੱਤੀ ਹੈ, ਜੀਭ ਦਿੱਤੀ ਹੈ, ਤੇ ਇਹਦਾ ਚੰਗਾ ਇਸਤੇਮਾਲ ਕਰ, ਇਹਨੂੰ ਵਧੀਆ ਤਰੀਕੇ ਨਾਲ ਵਰਤ। ਕਹਿੰਦੇ ਨੇ ਇੱਕ ਵਾਰੀ ਨਾ ਇੱਕ ਦਰਜੀ ਦੀ ਦੁਕਾਨ ਦੇ ਉੱਤੇ ਇੱਕ ਸੂਈ ਤੇ ਕੈਂਚੀ ਦਾ ਆਪਸ ਵਿੱਚ ਝਗੜਾ ਹੋ ਗਿਆ। ਕੈਂਚੀ ਕਹਿਣ ਲੱਗੀ ਸੂਈ ਨੂੰ ਵੀ ਮੈਂ ਤੇਰੇ ਨਾਲੋਂ ਬੜੀ ਵੱਡੀ ਆ। ਹੁਣ ਸੂਈ ਨਾਲੋਂ ਕੈਂਚੀ ਕਿੱਡੀ ਵੱਡੀ ਹੁੰਦੀ ਆ, ਕਈ ਗੁਣਾ ਵੱਡੀ ਹੁੰਦੀ ਆ ਨਾ। ਇੱਕ ਕੈਂਚੀ ਚੋਂ ਕਿੰਨੀਆਂ ਹੀ ਸੂਈਆਂ ਬਣਾਈਆਂ ਜਾ ਸਕਦੀਆਂ ਨੇ। ਕੈਂਚੀ ਕਹਿਣ ਲੱਗੀ ਮੈਂ ਤੇਰੇ ਨਾਲੋਂ ਕਈ ਗੁਣਾ ਵੱਡੀ ਆਂ, ਪਰ ਮੈਂ ਹੈਰਾਨ ਆ ਇਸ ਗੱਲ ਤੋਂ ਕਿ ਹਮੇਸ਼ਾ ਦਰਜੀ ਮੈਨੂੰ ਪੈਰਾਂ 'ਚ ਸੁੱਟ ਦਿੰਦਾ ਤੇ ਤੈਨੂੰ ਹਮੇਸ਼ਾ ਉੱਚੇ ਥਾਂ ਤੇ ਰੱਖਦਾ। ਸੂਈ ਅਸੀਂ ਘਰਾਂ 'ਚ ਵੀ ਸਾਂਭ ਕੇ ਰੱਖਦੇ ਹਾਂ, ਉੱਚੀ ਜਗ੍ਹਾ ਤੇ ਰੱਖਦੇ ਹਾਂ।